ਆਓ, ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨਾਂ ਤੇ
ਪ੍ਰਧਾਨ ਜੀ ਦੇ ਹੁਕਮਾਂ ਅਨੁਸਾਰ ਹੀ ਇਹ ਕੀਤੀ ਜਾ ਰਹੀ ਹੈ। ਪਹਿਲਾਂ ਇੱਕ ਇੱਕ ਕਣਕ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਵੀ ਉਦੋਂ ਪਹਿਲਾਂ ਜਲਦੀ ਇਹ ਸਾਰੀਆਂ ਤਿਆਰੀਆਂ ਕਰਕੇ ਕਾਨਫਰੰਸਾਂ ਮੁਕੰਮਲ ਕੀਤੀਆਂ ਜਾਣ। ਪੰਜਾਬ ਪ੍ਰਧਾਨ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਉਹਨਾਂ ਦੇ ਨਿੱਜੀ ਜਾ ਕੇ
ਇਸ ਕਰਕੇ ਭਰਾਵੋ, ਲੜਾਈ ਸਾਡੀ ਹਜੇ ਉਸੇ ਤਰ੍ਹਾਂ ਬਰਕਰਾਰ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਮਰਨ ਵਰਤ ਅੱਜ ਤੱਕ ਵੀ ਜਾਰੀ।
ਵੀ ਇਹ ਤਾਂ ਜਦੋਂ ਸਾਰੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ, ਆਮ ਪਿੰਡਾਂ ਵਾਲੇ ਲੋਕ ਡਰਨ ਲੱਗ ਗਏ ਸੀ। ਪ੍ਰਧਾਨ ਜੀ ਨੇ ਇਹ ਆਖਿਆ ਵੀ ਪਹਿਲਾਂ ਮੇਰੇ ਪਿੰਡ 'ਚ ਹੀ ਲੋਕਾਂ ਦਾ ਵਹਿਮ ਭਰਮ, ਜੋ ਪੁਲਿਸ ਨੇ ਇੱਥੇ ਆਲੇ ਦੁਆਲੇ ਬੈਰ- ਬੈਰੀਕੇਡ ਕਰਕੇ ਜੋ ਲੋਕਾਂ ਨੂੰ ਡਰਾਉਣ ਦਾ ਕਰਿਆ ਸੀ, ਇਸ ਡੱਲੇ ਵਾਲੇ ਪਿੰਡ ਤੋਂ ਹੀ ਅਸੀਂ ਉਸ ਨੂੰ ਸ਼ੁਰੂ ਕਰਿਆ ਵੀ ਇੱਥੋਂ ਆਪਾਂ ਲੋਕਾਂ ਦੇ ਭਰਮ ਭੁਲੇਖੇ ਦੂਰ ਕਰੀਏ, ਲੋਕਾਂ ਦਾ ਡਰ ਦੂਰ ਕਰੀਏ, ਤੇ ਤਾਂ ਹੀ ਇੱਥੇ ਨਿਰੰਤਰ ਜਿਹੜਾ ਇਹ ਧਰਨਾ ਚੱਲੀ ਜਾ ਰਿਹਾ।
ਜਿਹੜੀ ਤਿੰਨ ਅਪ੍ਰੈਲ ਨੂੰ ਆਪਾਂ ਪਿੰਡ ਡੱਲੇਵਾਲ ਦੇ ਵਿੱਚ ਇੱਕ ਵਿਸ਼ਾਲ ਜਿਹੜੀ ਕਾਨਫਰੰਸ ਕਰ
ਵੀ ਇਹ ਤਾਂ ਸਰਕਾਰ ਦੇ ਜ਼ਬਰ ਦੇ ਵਿਰੁੱਧ ਜੋ ਵੀ ਫੈਸਲੇ ਸਾਡੀ ਜਥੇਬੰਦੀ ਜਾਂ ਜੋ ਸਾਡਾ ਫੋਰਮ ਆ, ਦੋਵੇਂ ਮਿਲ ਕੇ ਫੋਰਮ ਜੋ ਵੀ ਫੈਸਲੇ ਕਰਾਂਗੇ, ਅਸੀਂ ਤਾਂ ਉਹਨੂੰ ਨਿੰਨ ਬਿੰਨ ਲਾਗੂ ਕਰਾਂਗੇ। ਜੋ ਹੁਕਮ ਆਊਗਾ ਉਹਦੇ ਤੇ ਪਾਲਣਾ ਕੀਤੀ।
ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਜੋ ਕਿਸਾਨਾਂ ਉੱਤੇ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਤਸ਼ੱਦਦ ਢਾਇਆ ਗਿਆ ਸੀਗਾ, ਉਹਨਾਂ ਦਾ ਸਮਾਨ ਚੋਰੀ ਹੋਣ ਦੀਆਂ ਵੀ ਖਬਰਾਂ ਸਾਹਮਣੇ ਆ ਰਹੀਆਂ। ਦੂਜੇ ਪਾਸੇ ਲਗਾਤਾਰ ਅ, ਕ- ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਜੋ ਜਗਜੀਤ ਸਿੰਘ ਡੱਲੇਵਾਲ ਨੇ, ਉਹ ਉਹਨਾਂ ਦਾ ਮਰਨ ਵਰਤ ਵੀ ਜਾ- ਜਾਰੀ ਹੈਗਾ। ਅੱਜ ਵੀ ਉਹਨਾਂ ਨੂੰ ਇੱਕ ਜਿਹੜੀ ਵੀਡੀਓ ਅ, ਜਾਰੀ ਕੀਤੀ ਗਈ ਹੈ ਤੇ ਪਿਛਲੇ ਸਮੇਂ ਦੇ ਵਿੱਚ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਮਹਾਂ ਪੰਚਾਇਤਾਂ ਕੀਤੀਆਂ ਜਾਣਗੀਆਂ, ਸਰਕਾਰਾਂ ਨੂੰ ਚੁਣੌਤੀਆਂ ਦਿੱਤੀਆਂ ਜਾਣਗੀਆਂ। ਤਾਂ ਅੱਜ ਅਸੀਂ ਖੜੇ ਹਾਂ ਪਿੰਡ ਡੱਲੇਵਾਲੇ ਦੇ ਵਿੱਚ, ਜਿਸ ਜਗ੍ਹਾ ਦੇ ਉੱਪਰ ਮਹਾਂ ਪੰਚਾਇਤ ਹੋਣੀ ਹੈ। ਅ, ਜਿਹੜੀ ਗੱਲ ਕਰੀਏ ਤਾਂ ਇਸ ਵਿੱਚ ਵਿੱਚ ਜਿਹੜਾ ਹੈ ਥੋੜੀ ਤਬਦੀਲੀਆਂ ਕੀਤੀਆਂ ਗਈਆਂ ਨੇ। ਅ, ਹੁਣ ਜਿਹੜੀ ਇੱਕ ਮਹਾਂ ਪੰਚਾਇਤ ਹੈ ਉਹ Faridkot ਦੇ ਵਿੱਚ ਰੱਖੀ ਗਈ ਆ, ਪਿੰਡ ਡੱਲੇਵਾਲ ਦੇ ਵਿੱਚ। ਇਹ ਉਹ ਜਗ੍ਹਾ ਹੈਗੀ ਆ, ਜਦੋਂ ਅ, ਤੁਸੀਂ ਗੋਲੇ ਵਾਲੇ ਤੋਂ ਡੱਲੇ ਵਾਲੇ ਪਿੰਡ ਨੂੰ ਆਉਣ ਤਾਂ ਰਸਤੇ ਦੇ ਵਿੱਚ ਇਹ ਜਗ੍ਹਾ ਹੈਗੀ ਆ ਜਿਸ ਵਿੱਚ ਟੈਂਟ ਲੱਗਣ ਜਾ ਰਹੇ ਨੇ। ਇਸ ਤੋਂ ਬਾਅਦ ਹੁਣ ਤਿਆਰੀਆਂ ਕਰ ਦਿੱਤੀਆਂ ਗਈਆਂ ਨੇ। ਤਿੰਨ ਤਰੀਕ ਨੂੰ ਜਿਹੜੀ ਮਹਾਂ ਪੰਚਾਇਤ, ਪਹਿਲੀ ਪੰਚਾਇਤ ਜਿਹੜੀ Faridkot ਦੇ ਵਿੱਚ ਹੋਣੀ ਹੈ ਤੇ ਨਾਲ ਦੀ ਨਾਲ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਜਗਜੀਤ ਸਿੰਘ ਡੱਲੇਵਾਲ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਨੇ, ਉਹ ਵੀ ਇੱਥੇ ਪਹੁੰਚਣਗੇ ਪਿੰਡ ਦੇ ਵਿੱਚ, ਕਿਉਂਕਿ ਲਗਾਤਾਰ ਪੱਕਾ ਮੋਰਚਾ ਲੱਗਾ ਹੋਇਆ ਹੈ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਜ਼ਿਲ੍ਹਾ ਪ੍ਰਧਾਨ ਬੋੜ ਸਿੰਘ ਜੀ ਮੌਜੂਦ ਨੇ। ਬੋੜ ਸਿੰਘ ਜੀ, ਕਿਵੇਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਅਹ ਜਿਹੜੀਆਂ ਪੰਚਾਇਤਾਂ ਮਹਾਂ ਪੰਚਾਇਤਾਂ ਨੂੰ ਲੈ ਕੇ?
ਵੀ ਸ- ਅਸੀਂ Faridkot ਦੀ ਜਿਹੜੀ ਤਿਆਰੀ ਲਗਭਗ ਮੁਕੰਮਲ ਕਰ ਚੁੱਕੇ ਹਾਂ। ਜੋ ਲੰਗਰ ਦੀ ਡਿਊਟੀ ਹੈ, ਕਈ ਪਿੰਡਾਂ ਨੂੰ ਅਸੀਂ ਲੰਗਰ ਜਿਵੇਂ ਡੱਲੇ ਵਾਲਾ ਤੇ ਗੋਲੇ ਵਾਲਾ, ਪੱਖੀ, ਸਾਦਕ, ਬ- ਆਪਣੇ ਬੌਲੀ ਸਾਹਿਬ ਤੋਂ ਸਾਰਿਆਂ ਨੂੰ ਤ- ਤਕਰੀਬਨ ਡਿਊਟੀਆਂ ਮੁਕੰਮਲ ਹੋ ਚੁੱਕੀਆਂ। ਤੇ ਜੋ ਵੀ ਇੱਥੇ ਪ੍ਰਬੰਧ ਕਰਨੇ ਆ, ਟੈਂਟ ਦਾ ਪ੍ਰਬੰਧ ਕਰਨਾ, ਹੋਰ ਇੱਕ ਦੋ ਘੰਟਿਆਂ ਤਾਈਂ ਟੈਂਟ ਵਾਲੇ ਇੱਥੇ ਪਹੁੰਚ ਜਾਣਗੇ, ਟੈਂਟ ਵਾਲੇ, ਸਾਊਂਡ ਵਾਲੇ। ਤਕਰੀਬਨ ਸਾਡੀ ਜਿਹੜੀ ਤਿੰਨ ਤਰੀਕ ਦੀ ਤਿਆਰੀ ਮੁਕੰਮਲ ਹੈ।
ਅਹ ਹੁਣ ਪਹਿਲਾਂ ਜਿਹੜੀ ਕੋਸ਼ਿਸ਼ ਕੀਤੀ ਗਈ ਵੀ ਪੰਜਾਬ ਦੇ ਵਿੱਚ ਤਿੰਨ ਥਾਵਾਂ ਤੇ ਗਈ, ਤੁਹਾਨੂੰ ਦੱਸਿਆ ਗਿਆ ਮਹਾਂ ਪੰਚਾਇਤਾਂ ਕੀਤੀਆਂ ਜਾਣੀਆਂ, ਪਰ ਹੁਣ ਇੱਕਦਮ ਇਹ ਚੇਂਜ ਕੀਤਾ ਗਿਆ, ਹੁਣ ਜਿਹੜੀ ਪਹਿਲੀ ਪੰਚਾਇਤ Faridkot ਦੇ ਵਿੱਚ ਕੀਤੀ ਜਾ ਰਹੀ ਹੈਗੀ ਹੈ।
ਇਹ ਤਾਂ ਪ੍ਰਧਾਨ ਜੀ ਦੇ ਹੁਕਮਾਂ ਅਨੁਸਾਰ ਹੀ ਇਹ ਕੀਤੀ ਜਾ ਰਹੀ ਹੈ। ਪਹਿਲਾਂ ਇੱਕ ਇੱਕ ਕਣਕ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਵੀ ਉਦੋਂ ਪਹਿਲਾਂ ਜਲਦੀ ਇਹ ਸਾਰੀਆਂ ਤਿਆਰੀਆਂ ਕਰਕੇ ਕਾਨਫਰੰਸਾਂ ਮੁਕੰਮਲ ਕੀਤੀਆਂ ਜਾਣ, ਪੰਜਾਬ ਪ੍ਰਧਾਨ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਉਹਨਾਂ ਦੇ ਨਿੱਜੀ ਜਾ ਕੇ ਮਿਲ ਸਕਣ।
ਔਰ ਅੱਜ ਜਿਹੜੀ ਇੱਕ ਸੁਬਾਹ ਇੱਕ ਵੀਡੀਓ ਆਈ ਸੀ, ਉਹਦੇ ਵਿੱਚ ਕਿਉਂਕਿ ਇੱਕ ਪਿਛਲੇ ਦਿਨੀ ਇੱਕ ਫੋਟੋ ਆਈ ਸੀਗੀ ਕਿ ਉਹਨਾਂ ਵੱਲੋਂ ਪਾਣੀ ਪੀ ਕੇ ਮਰਨ ਵਰਤ ਜਿਹੜਾ ਤੋੜ ਦਿੱਤਾ ਗਿਆ ਹੈਗਾ, ਇਹਦੇ ਬਾਰੇ ਵੀ ਕੁਝ ਉਹਨਾਂ ਨੇ ਭਰਮ ਭੁਲੇਖੇ ਕੱਢੇ ਆ ਕਿ ਅ, ਇੱਥੇ ਹੀ ਪ- ਇਹ ਚੀਜ਼ਾਂ ਨੂੰ ਲੈ ਕੇ ਇੱਥੇ ਫ- ਅ, ਪਹਿਲਾਂ ਡੱਲੇ ਵਾਲੇ ਪਿੰਡ ਦੇ ਵਿੱਚ ਹੀ ਰੱਖਣ ਦਾ ਕਾਰਨ ਕੀ ਬਣਦਾ ਹੈ, ਜੋ ਅ, ਪ੍ਰਧਾਨ ਸਾਹਿਬ ਨੇ ਇੱਥੇ ਕਿਹਾ ਵੀ ਪਹਿਲਾਂ ਰੱਖਣੀ ਜਾਵੇ?
ਵੀ ਇਹ ਤਾਂ ਜਦੋਂ ਸਾਰੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ, ਆਮ ਪਿੰਡਾਂ ਵਾਲੇ ਲੋਕ ਡਰਨ ਲੱਗ ਗਏ ਸੀ। ਪ੍ਰਧਾਨ ਜੀ ਨੇ ਇਹ ਆਖਿਆ ਵੀ ਪਹਿਲਾਂ ਮੇਰੇ ਪਿੰਡ 'ਚ ਹੀ ਲੋਕਾਂ ਦਾ ਵਹਿਮ ਭਰਮ, ਜੋ ਪੁਲਿਸ ਨੇ ਇੱਥੇ ਆਲੇ ਦੁਆਲੇ ਬੈਰੀਕੇਡ ਕਰਕੇ ਜੋ ਲੋਕਾਂ ਨੂੰ ਡਰਾਉਣ ਦਾ ਕਰਿਆ ਸੀ, ਇਸ ਡੱਲੇ ਵਾਲੇ ਪਿੰਡ ਤੋਂ ਹੀ ਅਸੀਂ ਉਸ ਨੂੰ ਸ਼ੁਰੂ ਕਰਿਆ ਵੀ ਇੱਥੋਂ ਆਪਾਂ ਲੋਕਾਂ ਦੇ ਭਰਮ ਭੁਲੇਖੇ ਦੂਰ ਕਰੀਏ, ਲੋਕਾਂ ਦਾ ਡਰ ਦੂਰ ਕਰੀਏ, ਤੇ ਤਾਂ ਹੀ ਇੱਥੇ ਨਿਰੰਤਰ ਜਿਹੜਾ ਇਹ ਧਰਨਾ ਚੱਲੀ ਜਾ ਰਿਹਾ। ਦੂਜੇ ਪੰਜਾਬ 'ਚ ਤਕਰੀਬਨ ਜੋ ਅਸੀਂ ਮੰਡੀ ਕਲਾਂ ਧਰਨਾ ਸ਼ੁਰੂ ਕੀਤਾ ਸੀ, ਉਹ ਚੱਕ ਦਿੱਤਾ ਸੀ। ਇਹ ਧਰਨਾ ਚੱਲੀ ਜਾ ਰਿਹਾ, ਪ੍ਰਧਾਨ ਜੀ ਦੇ ਹੁਕਮਾਂ ਅਨੁਸਾਰ ਇਹ ਚੱਲਦਾ ਹੀ ਰਹੂਗਾ। ਜਦੋਂ ਉਹ ਬੇਨਤੀ ਕਰਨਗੇ ਜਾਂ ਕੋਈ ਹੁਕਮ ਕਰਨਗੇ, ਉਦੋਂ ਹੀ ਇਸ ਧਰਨੇ ਨੂੰ ਉਠਾਇਆ ਜਾਊਗਾ।
ਤੇ ਪ੍ਰਸ਼ਾਸਨ ਦੀ ਹੁਣ ਕਿਵੇਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪਹਿਲਾਂ ਪਿੰਡ ਵੱਲ ਮੀਟਿੰਗ ਰੱਖੀ ਗਈ ਸੀਗੀ ਤੇ ਅ, ਚਾਰੇ ਪਾਸੇ ਪੁਲਿਸ ਲਾ ਦਿੱਤੀ ਗਈ ਸੀ, ਹੁਣ ਪਾਸ- ਪ੍ਰਸ਼ਾਸਨ ਦਾ ਕੀ ਰਵੱਈਆ ਹੈਗਾ?
ਪ੍ਰਸ਼ਾਸਨ ਦੇ ਬੈਰੀਕੇਡ ਤਾਂ ਜੀ ਉਸੇ ਤਰ੍ਹਾਂ ਹੀ ਪਏ ਆ, ਤੇ ਪਰ ਪ੍ਰਸ਼ਾਸਨ ਦੇ ਜਿਹੜੇ ਹੁਣ ਮੁਲਾਜ਼ਮ ਆ ਵਾਪਸ ਜਾ ਚੁੱਕੇ ਆ। ਇਹ ਤਾਂ ਹੁਣ ਪ੍ਰਸ਼ਾਸਨ ਨੂੰ ਹੀ ਪੁੱਛਿਆ ਜਾ ਸਕਦਾ ਵੀ ਉਹਨਾਂ ਦੀ ਗਾਂਹ ਵਾਲੀ ਤਿਆਰੀ ਕੀ ਹੈ। ਸਾਨੂੰ ਤਾਂ ਜੋ ਸਾਡੀ ਜਥੇਬੰਦੀ ਵੱਲੋਂ ਹੁਕਮ ਮਿਲਦਾ, ਉਸ ਹਿਸਾਬ ਨਾਲ ਅਸੀਂ ਤਿਆਰੀਆਂ ਕਰ ਰਹੇ ਹਾਂ।
ਅ, ਕੀ ਉਹ ਜਾਣੀ ਕਿ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੇ ਐਕਸ਼ਨ ਵੀ ਲਏ ਜਾ ਸਕਦੇ ਆ, ਕਿ ਜਿਵੇਂ ਕਿ ਅ, ਕਈ ਅ, ਹਜੇ ਸਮਾਨ ਨਹੀਂ ਕਿਸਾਨਾਂ ਦਾ ਮਿਲ ਰਿਹਾ ਹੈਗਾ ਤੇ ਜਿਹੜਾ ਉੱਥੇ ਨੁਕਸਾਨ ਜਿਹੜਾ ਹੋਇਆ ਕਿਸਾਨਾਂ ਦਾ?
ਵੀ ਇਹ ਤਾਂ ਸਰਕਾਰ ਦੇ ਜ਼ਬਰ ਦੇ ਵਿਰੁੱਧ ਜੋ ਵੀ ਫੈਸਲੇ ਸਾਡੀ ਜਥੇਬੰਦੀ ਜਾਂ ਜੋ ਸਾਡਾ ਫੋਰਮ ਆ, ਦੋਵੇਂ ਮਿਲ ਕੇ ਫੋਰਮ ਜੋ ਵੀ ਫੈਸਲੇ ਕਰਾਂਗੇ, ਅਸੀਂ ਤਾਂ ਉਹਨੂੰ ਨਿੰਨ ਬਿੰਨ ਲਾਗੂ ਕਰਾਂਗੇ। ਜੋ ਹੁਕਮ ਆਊਗਾ ਉਹਦੇ ਤੇ ਪਾਲਣਾ ਕੀਤੀ ਜਾਊਗੀ।
ਸੋ ਅ, ਲਗਾਤਾਰ ਜਿੱਥੇ ਕਿ ਹੁਣ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਪੂਰੇ ਪੰਜਾਬ ਦੇ ਵਿੱਚ ਮਹਾਂਪੰਚਾਇਤਾਂ ਕੀਤੀਆਂ ਜਾਣੀਆਂ ਸੀ, ਜਿਸ ਦੀ ਪਹਿਲੀ ਸ਼ੁਰੂਆਤ ਤਿੰਨ ਤਰੀਕ ਤੋਂ ਅ, ਜਿਹੜੀ ਹੈਗੀ ਆ Faridkot ਦੇ ਵਿੱਚ ਸ਼ੁਰੂ ਹੋ ਜਾਣੀ। ਇਸ ਜਗ੍ਹਾ ਦੇ ਉੱਪਰ ਜਿਹੜੇ ਟੈਂਟ ਲੱਗਣੇ ਆ ਤੇ ਤੇਈ ਤ- ਤਿੰਨ ਤਰੀਕ ਨੂੰ ਇੱਕ ਵੱਡਾ ਇਕੱਠ ਜਿਹੜਾ ਰੱਖਿਆ। ਦੂਜੀ ਗੱਲ ਇਹਦੇ ਵਿੱਚ ਇਹ ਹੈ ਕਿ ਇਕੱਲੇ ਅ, Faridkot ਜ਼ਿਲ੍ਹੇ ਦਾ ਹੀ ਇਕੱਠ ਰੱਖਿਆ ਗਿਆ ਹੈਗਾ। ਅ, ਹੁਣ ਜਿਵੇਂ ਬਾਕੀ ਦੋਦੇ ਪਿੰਡ ਜਿਹੜੀ ਇੱਕ ਕਾਨਫਰੰਸ ਹੋਣੀ ਹੈ ਜਾਂ ਹੋਰ ਥਾਵਾਂ ਤੇ ਪਟਿਆਲਾ ਵਿੱਚ ਹੋਣੀ ਹੈ ਜਾਂ ਕਿੱਥੇ ਵੀ ਹੋਣੀ ਹੈ, ਉਹ ਸਾਰੇ ਥਾਵਾਂ ਤੇ ਵੱਖਰੀਆਂ ਵੱਖਰੀਆਂ ਹੋਣੀਆਂ ਨੇ ਤੇ ਵੱਖ- ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਜਿਹੜਾ ਲੈਵਲ ਤੇ ਕੀਤਾ ਗਿਆ। ਤੇ ਅ, ਜਿਹੜੀ ਪਹਿਲੀ ਸ਼ੁਰੂਆਤ ਜਿਹੜੀ ਹੈਗੀ ਆ ਜਗਜੀਤ ਸਿੰਘ ਡੱਲੇਵਾਲ ਦੇ ਪਿੰਡ ਸ਼ੁਰੂ ਕੀਤੀ ਗਈ ਹੈ, ਕਿਉਂਕਿ ਇੱਥੇ ਪੱਕਾ ਮੋਰਚਾ ਵੀ ਲੱਗ ਗਿਆ ਹੈਗਾ। ਅ, ਦੂਜੇ ਪਾਸੇ ਜਿਵੇਂ ਕਿਸਾਨਾਂ ਦਾ ਕਹਿਣਾ ਸੀ ਅਸੀਂ ਮਹਾਂਪੰਚਾਇਤਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਇੱਕ ਕਰੜਾ ਸੰਘਰਸ਼ ਜਿਹੜਾ ਸਰਕਾਰਾਂ ਦੇ ਖਿਲਾਫ ਵਿੱਢਾਂਗੇ। ਦੂਜਾ ਵੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਪਹਿਲਾਂ ਉਹ ਦੇਖਣਾ ਚਾਹੁੰਦੇ ਨੇ, ਲੋਕਾਂ ਦੇ ਮਨਾਂ ਵਿੱਚੋਂ ਡਰ ਕੱਢਣਾ ਚਾਹੁੰਦੇ ਨੇ ਤੇ ਨਾਲ ਦੇਖਣਾ ਚਾਹੁੰਦੇ ਨੇ ਕਿ ਪਿੰਡਾਂ ਦੇ ਲੋਕ, ਮੇਰੇ ਹਲਕੇ ਦੇ ਲੋਕ, ਮੇਰੇ ਪਿੰਡਾਂ ਦੇ ਲੋਕ, ਮੇਰੇ ਸ਼ਹਿਰ ਦੇ ਲੋਕ ਮੇਰੇ ਨਾਲ ਕਿੰਨਾ ਕੁ ਸਾਥ ਦਿੰਦੇ ਨੇ ਤੇ ਅਸੀਂ ਜਿਹੜੀ ਮਹਾਂ ਪੰਚਾਇਤ ਆ ਇਹਦੇ ਵਿੱਚ ਵੱਧ ਤੋਂ ਵੱਧ ਪਹੁੰਚਦੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਵੀਹ ਹਜ਼ਾਰ ਦਾ ਇਕੱਠ ਦਾ ਅਸੀਂ ਪ੍ਰਬੰਧ ਕੀਤਾ, ਇੱਥੇ ਇਕੱਠ ਕਰਾਂਗੇ।
ਲੋਕਾਂ ਨੂੰ ਲਾਮਬੰਦ ਕਰਾਂਗੇ ਤੇ ਸਰਕਾਰਾਂ ਨੂੰ ਸਿੱਧੇ ਤੌਰ ਤੇ ਚੇਤਾਵਨੀਆਂ ਦੇਵਾਂਗੇ ਕਿ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤਾਂ ਫਿਰ ਜੋ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਜਿਵੇਂ ਆਗੂ ਕਹਿੰਦੇ ਨੇ ਕਿ ਬੀਜੇਪੀ ਦਾ ਵਿਰੋਧ ਹੁੰਦਾ ਰਹਿੰਦਾ ਸੀ ਤੇ ਉਹੀ ਇਹਨਾਂ ਦਾ ਵਿਰੋਧ ਜਿਹੜਾ ਹੁੰਦਾ ਰਹੇਗਾ। ਪਰ ਦੇਖਣਾ ਇਹ ਹੋਵੇਗਾ ਕਿ ਜਿੱਥੇ ਇੱਕ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਆ ਜਿਹੜਾ ਵੱਖਰੇ ਤੌਰ ਤੇ ਪ੍ਰਦਰਸ਼ਨ ਕਰ ਰਿਹਾ ਕਿ ਹਾਲਾਂਕਿ ਇਹਨਾਂ ਮੰਗਾਂ ਨੂੰ ਲੈ ਕੇ ਸਹਿਮਤ ਜਤਾ ਰਹੇ ਨੇ ਕਿ ਉਹਨਾਂ ਦੀ ਐਂਟਰੀ ਇਸ ਵਿੱਚ ਹੁੰਦੀ ਹੈ ਜਾਂ ਫਿਰ ਇਕੱਲੇ ਹੀ ਦੋਵੇਂ ਫਾਰਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇ ਕੇ ਐਮ ਜਿਹੜਾ ਰਲ ਕੇ ਇਹ ਮੋਰਚਾ ਵੜਦਾ ਹੈ ਅਤੇ ਅਗਲਾ ਸੰਘਰਸ਼ ਕਰਦਾ ਹੈ।